ਸਖੀਏ ਪ੍ਰਭ ਮਿਲਣ ਨੀਸਾਨੀ। ਉੱਤਮ ਸਖੀ ਮਹਾਂਪੁਰਖ ਸਖੀ ਕਹਿੰਦੀ ਹੈ, ਹੇ ਮੱਧਮ ਜਗਿਆਸੂ ਰੂਪ ਸਖੀਏ, ਪ੍ਰਭੂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਣ ਦੀ ਤੇਰੀ ਭਾਵਨਾ ਹੈ ਵੀ ਮੈਂ ਵਾਹਿਗੁਰੂ ਨੂੰ ਮਿਲਾਂ। ਕਹਿੰਦੇ ਕੇਵਲ ਇਹ ਖਿਆਲ ਲੈ ਆਉਣਾ ਵੀ ਮਿਲਾਂ ਤੇ ਅੱਗੇ ਕੋਈ ਕਮਾਈ ਨਾ ਕਰਨੀ, ਇੱਦਾਂ ਮੇਲ ਨਹੀਂ ਹੋਣਾ। ਜੇ ਅਕਾਲ ਪੁਰਖ ਵਾਹਿਗੁਰੂ ਨੂੰ ਤੂੰ ਮਿਲਣਾ ਚਾਹੁੰਦੀ ਹੈ, ਜੇ ਪਰਮੇਸ਼ਰ ਦੇ ਨਾਲ ਮਿਲਾਪ ਕਰਨ ਦੀ ਇੱਛਾ ਹੈ ਤੇਰੇ ਅੰਦਰ, ਵਾਹਿਗੁਰੂ ਵੇਖਾਂ, ਤਾਂ ਰੱਬ ਨੂੰ ਮਿਲਣ ਦੀ ਕਹਿੰਦੇ ਤੈਨੂੰ ਨਿਸ਼ਾਨੀ ਦੱਸਦੇ ਆ, ਚਿੰਨ੍ਹ ਦੱਸਦੇ ਆ, ਤੈਨੂੰ ਢੰਗ ਦੱਸਦੇ ਹਾਂ।
ਮਨ ਤਨ ਅਰਪ ਤਜ ਲਾਜ ਲੋਕੰਨੀ।
ਕਹਿੰਦੇ ਜੇ ਵਾਹਿਗੁਰੂ ਨੂੰ ਤੂੰ ਮਿਲਣਾ ਏ ਨਾ, ਪਹਿਲਾ ਕੰਮ ਇਹ ਕਰ ਵੀ ਲੋਕ ਲਾਜ ਛੱਡ ਦੇ, ਲੋਕ ਲਾਜ, ਲੋਕਾਂ ਨੂੰ ਖੁਸ਼ ਕਰਨਾ ਛੱਡ ਦੇ। ਅਥਵਾ ਲੋਕ ਲਾਜ ਕੀ ਏ? ਲੋਕ ਲਾਜ ਵਿੱਚ ਲੱਗ ਕੇ ਕਈ ਵਾਰ ਬੰਦਾ ਬਾਣੀ ਨਹੀਂ ਪੜ੍ਹਦਾ, ਲੋਕ ਕੀ ਕਹਿਣਗੇ, ਬਾਬਾ ਬਣ ਗਿਆ। ਸੇਵਾ ਨਹੀਂ ਕਰਦਾ, ਕਹਿੰਦੇ ਵੇਖਣ ਵਾਲੇ ਕੀ ਕਹਿਣਗੇ। ਇੱਕ ਅਸਲੀਅਤ ਦਾ ਬਚਨ ਏ, ਕੋਈ ਚੰਗਾ ਰਈਸ ਗੁਰੂ ਘਰ ਨਮਸਕਾਰ ਕਰਨ ਆਉਂਦਾ ਸੀ ਸ਼ਹਿਰ ਦੇ ਵਿੱਚ, ਤੇ ਜਦੋਂ ਨਮਸਕਾਰ ਇੱਕ ਦਿਨ ਕਰਨ ਆਇਆ ਤੇ ਇਸ਼ਾਰਾ ਕੀਤਾ ਵੀ ਉਹ ਸਾਹਮਣੇ ਤੋਂ ਬਲਬ ਤੇ ਪੱਖਾ ਜਿਹੜਾ ਵਾਧੂ ਬਲ ਰਿਹਾ ਉਹ ਬੰਦ ਕਰ ਦਿਓ। ਉਹਨੇ ਬੰਦ ਨਹੀਂ ਕੀਤਾ। ਪੁੱਛਿਆ ਕੀ ਕਾਰਨ? ਕਹਿੰਦਾ ਜੇ ਮੈਂ ਪੱਖੇ ਬੰਦ ਕਰੂੰ, ਲੋਕ ਸਮਝਣਗੇ ਵੀ ਇੱਥੋਂ ਦਾ ਕੋਈ ਸੇਵਾਦਾਰ ਹੈ। ਇਹ ਭਾਵਨਾ ਜਿਹੜੀ ਲੋਕ ਲਾਜ ਹੈ ਨਾ, ਵੀ ਬੰਦੇ ਨੂੰ ਵੀ ਗੁਰੂ ਦੇ ਦਰ ਤੇ ਵੀ ਆਵਾਂ ਪਰ ਮੈਂ ਆਪਣੀ ਹਸਤੀ ਵੱਖਰੀ ਕਾਇਮ ਰੱਖਾਂ। ਅਸਲ 'ਚ ਸੇਵਾਦਾਰ ਬਣ ਕੇ ਹੀ ਕੁਝ ਮਿਲਣਾ ਹੈ। ਠੀਕ ਹੈ ਵੀ ਪ੍ਰਬੰਧ ਦੇ ਵਿੱਚ ਅਹੁਦੇ ਹੁੰਦੇ ਹੈ, ਪਰ ਉਹ ਕੇਵਲ ਅਹੁਦੇ ਮਾਤਰ ਨੇ। ਗੁਰੂ ਦੀ ਖੁਸ਼ੀ ਉਹਦੇ ਤੇ ਹੋਵੇਗੀ, ਭਾਵੇਂ ਕੋਈ ਸ਼ਾਹੂਕਾਰ ਹੋਵੇ, ਭਾਵੇਂ ਕੋਈ ਆਫੀਸਰ ਹੋਵੇ, ਭਾਵੇਂ ਕੋਈ ਰਾਗੀ, ਢਾਡੀ, ਕਥਾਵਾਚਕ, ਗ੍ਰੰਥੀ ਹੋਵੇ, ਜੇ ਸੇਵਾਦਾਰ ਦੀ ਭਾਵਨਾ ਰੱਖੇਗਾ ਤੇ ਮਹਾਰਾਜ ਦੀ ਬਖਸ਼ਿਸ਼ ਫੇਰ ਹੋਵੇਗੀ। ਠੀਕ ਹੈ ਵੀ ਜ਼ਿੰਮੇਵਾਰੀਆਂ ਸਭ ਦੀਆਂ ਵੱਖ-ਵੱਖ, ਪਰ ਮਹਾਰਾਜ ਦੇ ਦਰ ਤੇ ਤਾਂ ਸੇਵਾਦਾਰ ਬਣਨਾ ਪਵੇਗਾ। ਜੇ ਸਤਿਗੁਰਾਂ ਦੇ ਸੇਵਾਦਾਰ ਨਹੀਂ ਬਣਾਂਗੇ, ਫੇਰ ਨਹੀਂ ਲਾਭ ਹੋਣਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਪਹਿਲਾਂ ਲੋਕ ਲਾਜ ਛੱਡ। ਕਈ ਆਪਣੇ ਸਿਰ ਦੇ ਉੱਤੇ ਪੱਗ ਤਾਂ ਹੀ ਨਹੀਂ ਬੰਨ੍ਹਦੇ, ਇਹ ਅਸਲੀਅਤ ਹੈ, ਕੋਈ ਮਨ ਘੜਤ ਨਹੀਂ। ਕਹਿੰਦੇ ਵੀ ਵੇਖ ਤੂੰ ਕੀ ਬਾਬਾ ਜਿਹਾ ਬਣ ਗਿਆ ਹੈ। ਇੱਕ ਸਕੂਲ ਹੈ ਇੱਧਰ ਟੋਟੀਆਂ ਵੱਲ, ਉੱਥੇ ਬੱਚੇ ਨੂੰ ਪਾਉਣ ਵਾਸਤੇ ਕੋਈ ਆਇਆ, ਆਪਣਾ ਵੀ ਸੰਜੋਗ ਉੱਥੇ ਸਕੂਲ ਦੇ ਵਿੱਚ ਪੁੱਛਣ ਵਾਸਤੇ ਜਾਣ ਦਾ ਬਣਿਆ। ਸਾਰਾ ਸਕੂਲ ਵੇਖ ਕੇ, ਸਾਰੀ ਗੱਲਬਾਤ ਕਰਕੇ ਤੇ ਫੇਰ ਕਹਿੰਦਾ ਵੀ ਨਹੀਂ, ਇੱਥੇ ਮੈਂ ਆਪਣੇ ਬੱਚੇ ਨਹੀਂ ਪਾਉਣੇ। ਉਹ ਕਹਿੰਦੇ ਕਿਉਂ? ਕਹਿੰਦੇ ਤੁਸੀਂ ਇੱਥੇ ਬੱਚਿਆਂ ਨੂੰ ਬਾਬੇ ਜਿਹੇ ਬਣਾ ਦਿੰਦੇ ਹੋ, ਉਹਨਾਂ ਦੇ ਸਿਰ ਤੇ ਦਸਤਾਰਾਂ ਬੰਨ੍ਹਾਉਂਦੇ ਹੋ, ਬਾਣੀ ਪੜ੍ਹਾਈ ਜਾਂਦੇ ਹੋ। ਇਹੋ ਜਿਹੀ ਲੋਕ ਲਾਜ ਕਰਕੇ ਲੋਕ ਧਰਮ ਤੋਂ ਟੁੱਟੇ ਐ। ਸ਼ਰਮ ਨਹੀਂ ਕਰਦੇ ਬੱਚਿਆਂ ਦੇ ਵਿੱਚ ਗਾਲਾਂ ਕੱਢਣ ਤੋਂ, ਬੱਚਿਆਂ ਨੂੰ ਗਾਲਾਂ ਸਿਖਾਉਣ ਤੋਂ। ਅੱਜ ਕੱਲ੍ਹ ਤੇ ਨਵਾਂ ਟ੍ਰੈਂਡ ਚੱਲਿਆ, ਵੀਡੀਓ ਬਣਾ ਕੇ ਛੋਟੇ ਬੱਚੇ ਕੋਲੋਂ ਗਾਲਾਂ ਕਢਾ ਕੇ ਪਾਉਣਗੇ ਤੇ ਖੁਸ਼ ਹੋਣਗੇ ਵੀ ਵੇਖੋ ਗਾਲਾਂ ਕੱਢਦਾ। ਇੱਧਰੋਂ ਨਹੀਂ ਸ਼ਰਮ ਕਰਦੇ। ਬੱਚੇ ਕੋਲੋਂ ਝੂਠ ਬੁਲਾਉਣ ਲੱਗਿਆਂ ਨਹੀਂ ਸ਼ਰਮ ਕਰਦੇ, ਆਹ ਲੈ ਫੜ ਫੋਨ, ਕਹਿ ਦੇ ਵੀ ਹੈ ਨਹੀਂ ਪਾਪਾ ਘਰੇ, ਫਲਾਨਾ ਘਰੇ ਨਹੀਂ ਹੈ। ਇੱਧਰੋਂ ਨਹੀਂ ਸ਼ਰਮ ਕਰਦੇ। ਨਿਆਣਿਆਂ ਨੂੰ ਹੇਰਾ ਫੇਰੀ ਦੀਆਂ ਗੱਲਾਂ ਸਿਖਾਉਣ ਵੱਲੋਂ ਸ਼ਰਮ ਨਹੀਂ ਕਰਦੇ, ਪਰ ਬਾਣੀ ਪੜ੍ਹਾਉਣੀ ਹੈ, ਉੱਧਰੋਂ ਸ਼ਰਮ ਨਹੀਂ।
ਗੁਰੂ ਘਰ ਜਾਣਾ ਹੈ, ਉਧਰੋਂ ਸੰਗ ਆਉਂਦੀ ਹੈ। ਜੇ ਕਿਸੇ ਨੂੰ ਕਹੋ ਬੱਚਿਆਂ ਨੂੰ ਸਕੂਲੇ ਵਾਹਿਗੁਰੂ ਗੁਰੂ ਘਰ ਲੈ ਕੇ ਆਇਆ ਕਰੋ, ਕਹਿੰਦੇ ਉਹ ਸੰਗਦੇ ਹੀ ਨਹੀਂ ਸੰਗਤ ਵਿੱਚ ਆਉਂਦੇ, ਫਲਾਨਾ ਸੰਗਦਾ ਹੀ ਨਹੀਂ ਆਉਂਦਾ, ਸ਼ਰਮ ਮੰਨਦਾ ਏ। ਮਹਾਰਾਜ ਜੀ ਕਹਿੰਦੇ ਵੀ ਪਹਿਲਾਂ ਕੰਮ ਇਹ ਕਰ ਵੀ ਸ਼ਰਮ ਛੱਡ ਦੇ। ਜੇ ਗੁਰੂ ਅਮਰਦਾਸ ਮਹਾਰਾਜ ਖਡੂਰ ਸਾਹਿਬ ਸੇਵਾ ਕਰਦੇ ਸੀ ਤੇ ਮਹਾਰਾਜ ਸਾਹਿਬ ਜੀ ਹੁਣ ਕੁੜਮਾਚਾਰੀ ਚੋਂ ਸਨ ਨਾ ਗੁਰੂ ਅੰਗਦ ਦੇਵ ਜੀ ਦੇ ਭਤੀਜੇ ਨੂੰ ਮਹਾਰਾਜ ਦੀ ਧੀ ਵਿਆਹੀ ਏ, ਪਰ ਮਹਾਰਾਜ ਨੇ ਇਹ ਲੋਕ ਲਾਜ ਛੱਡ ਦਿੱਤੀ। ਭਾਵੇਂ ਕਈ ਕਹਿੰਦੇ ਵੀ ਸੀ, ਕਹਿੰਦੇ ਵੇਖੋ ਭਾਈ ਬੁੱਢੇ ਬਾਰੇ ਕੁੜਮਾਂ ਦਾ ਪਾਣੀ ਭਰ ਕੇ ਤੇ ਆਪਣਾ ਗੁਜ਼ਾਰਾ ਕਰ ਰਿਹਾ ਏ। ਉਹਨਾਂ ਨੂੰ ਕੀ ਪਤਾ ਸੀ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿੱਡੇ ਮਹਾਨ ਜਗਤ ਦੀ ਕਲਿਆਣ ਵਾਲੇ ਬਣਨਗੇ, ਧਰਤੀ ਤੇ ਸੱਚਖੰਡ ਵਸਾ ਦੇਣਗੇ ਗੁਰੂ ਅਮਰਦਾਸ ਮਹਾਰਾਜ। ਇਹਨਾਂ ਦੀ ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਇਹ ਲਿਖਣਾ ਪਵੇਗਾ ਵੀ ਗੁਰੂ ਅਮਰਦਾਸ ਮਹਾਰਾਜ ਦੀ ਸੰਪੂਰਨ ਕਥਾ ਲਿਖੀ ਨਹੀਂ ਜਾ ਸਕਦੀ। ਕਹਿੰਦੇ ਸੀ, ਮਹਾਰਾਜ ਦੇ ਕੰਨਾਂ 'ਚ ਵੀ ਆਵਾਜ਼ ਆਉਂਦੀ ਸੀ, ਕਹਿੰਦੇ ਬੁੱਢੇ ਬਾਰੇ ਘਰੋਂ ਕੱਢਦਾ ਤੇ ਕੁੜਮਾਂ ਦਾ ਪਾਣੀ ਢੋ ਕੇ ਰੋਟੀ ਟੁੱਕ ਖਾਂਦਾ ਏ। ਮਹਾਰਾਜ ਨੇ ਲੋਕ ਲਾਜ ਨਹੀਂ ਕੀਤੀ ਵੀ ਇਹ ਲੋਕ ਤਾਂ ਹੋਰ ਗੱਲਾਂ ਕਰਦੇ, ਲੋਕ ਲਾਜ ਛੱਡ ਦਿੱਤੇ। ਲੱਜਾ ਹਮੇਸ਼ਾ ਪਾਪ ਤੇ ਮਾੜਾ ਕੰਮ ਤੋਂ ਕਰਨੀ ਚਾਹੀਦੀ। ਕਦੀ ਵੀ ਧਰਮ ਦਾ ਕੰਮ ਕਰਨ ਨੂੰ, ਭਲਾ ਕੰਮ ਕਰਨ ਦੇ ਲੱਗਿਆਂ ਲੋਕ ਲਾਜ ਨਹੀਂ ਪਾਲਣੀ ਚਾਹੀਦੀ। ਤੇ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਭਾਈ ਲਾਜ ਲੋਕਾਨੀ, ਲੋਕਾਂ ਦੀ ਸ਼ਰਮ ਸੰਗ ਕਰਨੀ ਛੱਡ ਦੇ, ਸੇਵਾ ਸਿਮਰਨ ਬਾਣੀ ਵੱਲ ਜੁੜਨ ਵੱਲੋਂ। ਮਨ ਤਨ ਅਰਪ, ਤੇ ਮਨ ਤੇ ਤਨ ਅਰਪਣ ਕਰਦੇ ਵਾਹਿਗੁਰੂ ਦੇ ਅੱਗੇ। ਮਨ ਅਰਪਣਾ ਹੈ ਜਿਹੜੀ ਮਨ ਦੀ ਮੱਤ ਛੱਡਣੀ ਹੈ, ਤਨ ਅਰਪਣਾ ਹੈ ਜਿਹੜਾ ਸਰੀਰ ਸੇਵਾ ਵਿੱਚ ਲਾਉਣਾ ਹੈ, ਕਿਉਂਕਿ ਮਨ ਦੀ ਮੱਤ ਛੱਡਣੀ ਬੜੀ ਔਖੀ ਹੈ। ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਵੀ ਬੰਦਾ ਕਈ ਵਾਰ ਆਪਣੀ ਮੱਤ ਵਰਤਦਾ ਹੈ, ਤੇ ਆਪਣੀ ਮੱਤ ਵਰਤਣ ਵਾਲੀਆਂ ਗੱਲਾਂ ਹੀ ਸਾਨੂੰ ਜ਼ਿਆਦੀਆਂ ਚੰਗੀਆਂ ਲੱਗਦੀਆਂ। ਅੱਜ ਕੱਲ੍ਹ ਵੇਖਿਓ ਸੋਸ਼ਲ ਮੀਡੀਆ ਤੇ ਜਿਹੜੀਆਂ ਉਹੀ ਦੁਨਿਆਵੀ ਦੀਆਂ ਗੱਲਾਂ ਅਸੀਂ ਕਰਦੇ ਹਾਂ ਘਰਾਂ ਦੇ ਵਿੱਚ, ਜੇ ਕੋਈ ਕਥਾ ਕਰਦੇ ਹਾਂ ਉਹ ਗੱਲਾਂ ਕਰੇ ਤੇ ਲੋਕ ਉਹਨੂੰ ਟ੍ਰੈਂਡਿੰਗ ਵਿੱਚ ਲਿਆਉਂਦੇ ਆ, ਅੱਗੇ ਤੋਂ ਅੱਗੇ ਸ਼ੇਅਰ ਕਰਦੇ। ਜਿੱਥੇ ਕੇਵਲ ਗੁਰਬਾਣੀ ਦੀ ਗੱਲ ਹੋਵੇ, ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਹੋਵੇ, ਉਧਰ ਰੁਝਾਨ ਘੱਟ ਹੋ ਜਾਂਦਾ ਏ, ਕਿਉਂਕਿ ਮਨ ਕੀ ਮੱਤ ਛੱਡਣੀ ਬੜੀ ਔਖੀ ਹੈ। ਮਹਾਰਾਜ ਨੇ ਖੁਦ ਲਿਖਿਆ, ਪਹਿਲਾਂ ਕਹਿੰਦੇ ਨੇ ਮਨ ਕੀ ਮੱਤ ਤਿਆਗੋ ਹਰ ਜਨ, ਕਹਿੰਦੇ ਹੇ ਪਿਆਰਿਓ ਮਨ ਦੀ ਮੱਤ ਛੱਡ ਦਿਓ, ਪਰ ਕੰਮ ਬੜਾ ਔਖਾ ਜੇ, ਗੁਰੂ ਦਾ ਆਸਰਾ ਲਿਓ, ਕਿਉਂਕਿ ਇਹ ਬਾਤ ਕਠੈਨੀ, ਇਹ ਗੱਲ ਬੜੀ ਔਖੀ ਆ ਜਾਣੀ ਮਨ ਮੱਤ ਨਿਜ ਮੱਤ ਛੱਡਣੀ ਹੈ। ਪਰ ਜਦੋਂ ਛੱਡ ਦਿਓਗੇ ਸਮਝ ਲਓ ਵੀ ਵਾਹਿਗੁਰੂ ਦੇ ਨੇੜੇ ਲੱਗ ਗਏ। ਮਨ ਤਨ ਅਰਪ, ਆਪਣਾ ਮਨ ਮੱਤ ਛੱਡਣ ਰੂਪ ਅਰਪ ਦੇ ਗੁਰੂ ਨੂੰ, ਵਾਹਿਗੁਰੂ ਨੂੰ, ਤੇ ਤਨ ਸੇਵਾ ਵਿੱਚ ਲਾਉਣ ਲਈ ਅਰਪਣ ਕਰਦੇ, ਤੇ ਲੋਕ ਲਾਜ ਛੱਡ ਦੇ, ਧਰਮ ਕਮਾਉਣਾ ਕਰ।
ਰਹਾਉ।
ਵਿਸ਼ਰਾਮ ਦੇ ਕੇ ਹਜ਼ੂਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਵੀ ਬਾਣੀ ਰਹਾਉ ਰਹਾ ਲੈ ਰਹਾ ਰਹਾ ਕੇ ਭਾਈ ਰਸ ਲੈ ਲੈ ਕੇ ਪੜ੍ਹਿਆ ਕਰੋ, ਆਨੰਦ ਲਿਆ ਕਰੋ ਬਾਣੀ ਦਾ, ਬਾਣੀ ਨੂੰ ਆਪਣੇ ਹਿਰਦੇ 'ਚ ਗ੍ਰਹਿਣ ਕਰਿਆ ਕਰੋ, ਵਸਾਇਆ ਕਰੋ। ਇਹ ਗੁਰਬਾਣੀ ਦਾ ਰਸ ਲਓ, ਠਹਿਰ ਕੇ ਥੋੜ੍ਹਾ ਸਮਝ ਕੇ ਫੇਰ ਕਹਿੰਦੇ ਅੱਗੇ ਚੱਲੋ।